ਅਸੀਂ ਉਦੋਂ ਹੀ ਆ ਜਾਵਾਂਗੇ।
ਸਾਡੇ ਜਿਹੜੇ ਡਾਇਰੈਕਟੋਰੇਟ ਦੇ ਸਾਹਮਣੇ ਧਰਨਾ ਮਾਰੀ, ਜਿਹੜੇ ਪਿਛਲੇ ਨੌਂ ਦਿਨਾਂ ਤੋਂ ਜਿਹੜੇ ਸੈਂਤੀ ਸੌ ਚਾਰ ਯੂਨੀਅਨ ਦੇ ਜਿਹੜੇ ਅਧਿਆਪਕ ਬੈਠੇ ਆ, ਜਦੋਂ ਅਸੀਂ ਸੋਸ਼ਲ ਮੀਡੀਆ ਤੇ ਜਾਂ ਆਪਦੀ ਜਥੇਬੰਦੀ ਦੇ ਪੇਜ ਦੇ ਉੱਤੇ ਇਹਨਾਂ ਦੀ ਪੋਸਟ ਪਾਉਂਦੇ, ਉਹ ਥੱਲੇ ਕਮੈਂਟ ਆਉਂਦੇ ਵੀ ਇਹਨਾਂ ਦਾ ਮਸਲਾ ਕੀ ਹੈ, ਵੀ ਇਹ ਪੱਕੀ ਨੌਕਰੀ ਮਿਲਣ ਦੇ ਬਾਵਜੂਦ ਇੱਥੇ ਕਿਉਂ ਬੈਠੇ ਆ। ਉਹਦਾ ਕਾਰਨ ਆ ਵੀ ਇੱਥੇ ਇੱਕ ਤਾਂ ਪੋਲੀਟੀਕਲ ਲੀਡਰਸ਼ਿਪ ਆ, ਦੂਜੀ ਇੱਥੇ ਆਹ ਦਫ਼ਤਰ ਆ, ਜਿਹੜਾ ਇਹ ਦਫ਼ਤਰ ਬਣਿਆ ਹੋਇਆ ਇਸ ਕੰਮ ਲਈ ਬਣਿਆ ਹੋਇਆ ਵੀ ਇਹਨੇ ਪੰਜਾਬ ਦੀ ਜਿਹੜੀ ਸਿੱਖਿਆ ਦਾ ਢਾਂਚਾ ਉਹਨੂੰ ਸਮੂਥਲੀ ਚਲਾਉਣਾ, ਉਹਨੂੰ ਪ੍ਰਬੰਧਕੀ ਤੌਰ ਤੇ ਵੀ ਤੇ ਅਕੈਡਮਿਕ ਤੌਰ ਤੇ ਵੀ। ਮੈਨੂੰ ਐਂ ਲੱਗਦਾ ਵੀ ਅਕੈਡਮਿਕ ਤੌਰ ਤੇ ਤਾਂ ਇਹਨਾਂ ਨੇ ਕਦੇ ਧਿਆਨ ਹੀ ਨਹੀਂ ਦਿੱਤਾ ਸੱਤਰ ਸੱਤਰ ਸਾਲਾਂ ਦੇ ਵਿੱਚ ਵੀ ਅਕਾਦਮਿਕ ਤੌਰ ਤੇ ਪੰਜਾਬ ਦੀ ਸਿੱਖਿਆ ਨੂੰ ਕੀ ਇੰਪਰੂਵ ਕਰਨਾ। ਤੇ ਜਿਹੜਾ ਇਹਨਾਂ ਦਾ ਪ੍ਰਬੰਧਕੀ ਢਾਂਚਾ, ਉਹ ਜਦੋਂ ਦਾ ਸਿੱਖਿਆ ਵਿਭਾਗ ਬਣਿਆ, ਇਹ ਲਗਭਗ ਇੱਕ ਅਕਤੂਬਰ ਉੱਨੀ ਸੌ ਸਤਵੰਜਾ ਨੂੰ ਇਹ ਡਿਪਾਰਟਮੈਂਟ ਹੋਂਦ ਚ ਆਇਆ, ਉਦੋਂ ਪਹਿਲਾਂ ਡਿਸਟ੍ਰਿਕਟ ਬੋਰਡਾਂ 'ਚ ਸਕੂਲ ਚੱਲਦੇ ਸੀ। ਇਹ ਆਪਦੀ ਸਭ ਤੋਂ ਮਾੜੀ ਹਾਲਤ ਦੇ ਵਿੱਚ ਆ, ਵੱਧ ਤੋਂ ਬਦਤਰ ਹਾਲਤ। ਪੰਜਾਬ ਦੀਆਂ ਜਿੰਨੀਆਂ ਨਵੀਆਂ ਭਰਤੀਆਂ, ਉਹ ਚਾਹੇ ਸੈਂਤੀ ਸੌ ਚਾਰ ਦੀ ਭਰਤੀ ਆ, ਤੇਈ ਬਾਨਵੇਂ ਦੀ ਭਰਤੀ ਆ, ਉਸ ਤੋਂ ਬਾਅਦ ਇਕਤਾਲੀ ਇਕਾਹਠ ਦੀ ਭਰਤੀ ਆ, ਜਿਹੜੀਆਂ ਪ੍ਰਾਇਮਰੀ 'ਚ ਭਰਤੀਆਂ, ਪੈਂਹਠ ਸੌ ਪੰਜ ਦੀ ਭਰਤੀ ਆ, ਤੋਂ ਬਾਅਦ ਜਿੰਨੀਆਂ ਨਵੀਆਂ ਭਰਤੀਆਂ ਹੋਈਆਂ, ਛਿਆਹਠ ਪੈਂਤੀ ਦੀ ਹੁਣ ਆ ਬੇਰੁਜ਼ਗਾਰ ਬੈਠੇ ਨਾਲ, ਉਹਨਾਂ ਦੀ ਜਿਹੜੀ ਤਨਖਾਹ ਉਹਨੂੰ ਮਨਮਰਜ਼ੀ ਨਾਲ ਜਿਹੜੇ ਡੀਡੀਓ ਲਾਈ, ਚਾਹੇ ਉਹ ਬੀਪੀਓ ਆ, ਚਾਹੇ ਕਿਸੇ ਸਕੂਲ ਦਾ ਪ੍ਰਿੰਸੀਪਲ ਆ, ਚਾਹੇ ਕਿਸੇ ਸਕੂਲ ਦਾ ਹੈਡਮਾਸਟਰ ਆ, ਉਹਨੂੰ ਜਿਹੋ ਜੀ ਸਮਝ ਆ ਉਹ ਆਪਦੀ ਸਮਝ ਦੇ ਅਨੁਸਾਰ ਤਨਖਾਹ ਕਢਾ ਦਿੰਦਾ। ਇਹਨਾਂ ਦੀ ਤਨਖਾਹ ਦੇ ਤਿੰਨ ਚਾਰ ਚੱਲਣ ਬਣੇ ਪਏ ਆ। ਕੋਈ ਅਠੱਤੀ ਹਜ਼ਾਰ ਦੇ ਹਿਸਾਬ ਨਾਲ ਕਢਾਈ ਜਾਂਦਾ, ਕੋਈ ਇਕਤਾਲੀ ਹਜ਼ਾਰ ਦੇ ਹਿਸਾਬ ਨਾਲ ਕਢਾਈ ਜਾਂਦਾ। ਸੱਤਰ ਪਰਸੈਂਟ ਜ਼ਿਆਦੇ ਲੋਕ ਸਮਾਜ 'ਚ ਵਧੀਆ ਹੀ ਹੁੰਦੇ ਆ। ਸੱਤਰ ਪਰਸੈਂਟ ਡੀਡੀਓਜ਼ ਨੇ ਸਹੀ ਤਨਖਾਹ ਕਢਾਈ ਆ। ਇੱਕ ਇੰਕਰੀਮੈਂਟ ਲਾ ਕੇ ਛਿਆਲੀ ਹਜ਼ਾਰ ਅੱਠ ਸੌ ਤਨਖਾਹ ਬਣਨੀ ਚਾਹੀਦੀ ਆ, ਉਹ ਸਹੀ ਤਨਖਾਹ ਕਢਾਈ ਆ। ਪਰ ਜਿਹੜੇ ਆਹ ਜ਼ਿੰਮੇਵਾਰ ਆ, ਜਿਹੜਾ ਡੀਪੀਆਈ ਬਣਿਆ ਬੈਠਾ, ਜਿਹੜਾ ਸੀਨੀਅਰ ਪੀਸੀਐਸ ਅਫਸਰ ਆ, ਉਹਦੇ ਨਾਲ ਜਿਹੜੀ ਇੱਥੋਂ ਦੀ ਸੈਕਟਰੀ ਆ, ਉਹਦੇ ਨਾਲ ਦੋ ਤਿੰਨ ਹੋਰ ਆਈਏਐਸ ਲਾਏ ਬੈਠੇ। ਮੈਨੂੰ ਤਾਂ ਇਹਨਾਂ ਦੇ ਆਈਏਐਸ ਹੋਣ ਤੇ ਭੁਲੇਖਾ ਲੱਗਦਾ ਵੀ ਇਹਨਾਂ ਨੂੰ ਸਮਝ ਨਹੀਂ ਆਉਂਦੀ। ਉਹ ਸਪਸ਼ਟ ਕਹਿੰਦਾ ਕੋਰਟ ਦਾ ਫੈਸਲਾ ਵੀ ਇਹਨਾਂ ਜਿਹੜੇ ਅਧਿਆਪਕ ਆ, ਇਹਨਾਂ ਨੇ ਕੋਰਟ 'ਚ ਫੈਸਲਾ ਜਿੱਤਿਆ ਵੀ ਇਹਨਾਂ ਨੂੰ ਪੰਜਵੀਂ ਤਨਖਾਹ ਕਮਿਸ਼ਨ ਦੇ ਅਨੁਸਾਰ ਫਿੱਟ ਕੀਤਾ ਜਾਵੇ। ਅਸੀਂ ਵੀ ਪੰਜਵੀਂ ਤਨਖਾਹ ਕਮਿਸ਼ਨ 'ਚ ਬੈਠੋਗੇ ਵੀ ਪੰਜਵੀਂ ਤਨਖਾਹ ਕਮਿਸ਼ਨ ਤੋਂ ਬਾਅਦ ਪਰਲੋ ਆ ਜਾਣੀ ਆ ਕਿ ਦੁਨੀਆ ਮੁੱਕ ਜਾਣੀ ਆ? ਪੰਜਵੇਂ ਤੋਂ ਬਾਅਦ ਜਿਨ੍ਹਾਂ ਨੂੰ ਪੰਜਵਾਂ ਪੰਜਾਬ ਦਾ ਮਿਲਿਆ ਤੇ ਛੇਵਾਂ ਵੀ ਪੰਜਾਬ ਦਾ ਹੀ ਮਿਲੂਗਾ, ਹੋਰ ਉਹਨਾਂ ਨੂੰ ਕੀ ਮਿਲੂਗਾ? ਵੀ ਲਕੀਰ ਦੇ ਫਕੀਰ ਬਣਨਾ, ਚਿੱਠੀ ਦੇ ਵਿੱਚ ਐਂ ਲਿਖਿਆ ਹੋਵੇ, ਚਿੱਠੀ ਦੇ ਵਿੱਚ ਇਉਂ ਲਿਖਿਆ ਹੋਵੇ, ਜਿਹੜੀਆਂ ਪ੍ਰਬੰਧਕੀ ਪੱਧਰ ਤੇ ਅੱਗੇ ਵੀ ਚਿੱਠੀਆਂ ਜਾਰੀ ਹੁੰਦੀਆਂ, ਉਹਨਾਂ ਦੇ ਵਿੱਚ ਵੀ ਗਾਈਡਲਾਈਨ ਦਿੱਤੀ ਹੁੰਦੀ ਆ। ਮੈਂ ਜੁਆਇਨ ਕੀਤਾ, ਮੇਰੇ ਨਾਲ ਇੱਕ ਕਲਰਕ ਵੀਰ ਕੇ ਬਹਿ ਗਿਆ ਵੀ ਤੁਸੀਂ ਇੱਕੀ ਦਸੰਬਰ ਨੂੰ ਜੁਆਇਨ ਕੀਤਾ ਸੀ, ਹਰ ਸਾਲ ਤੁਹਾਡੀ ਇੱਕੀ ਦਸੰਬਰ ਨੂੰ ਇੰਕਰੀਮੈਂਟ ਲੱਗ ਗਿਆ ਹੋਊ। ਮੈਨੂੰ ਛੇ ਮਹੀਨੇ ਲੱਗੇ ਉਹਨੂੰ ਸਮਝਾਉਣ ਤੇ ਵੀ ਮੇਰੀ ਭਾਈ ਜਿਹੜੀ ਇੰਕਰੀਮੈਂਟ ਆ, ਜਿਹੜੇ ਮਹੀਨੇ 'ਚ ਬੰਦੇ ਨੇ ਜੁਆਇਨ ਕੀਤਾ ਹੋਵੇ ਉਹਦੀ ਇੱਕ ਤਰੀਕ ਤੋਂ ਉਹਦੀ ਇੰਕਰੀਮੈਂਟ ਲੱਗਦੀ ਆ। ਜਿਹੜਾ ਬੰਦਾ ਜਿਹੜੇ ਮਹੀਨੇ 'ਚ ਉਹਦੀ ਡੇਟ ਆਫ ਬਰਥ ਹੋਵੇ ਉਹਦੀ ਆਖਰੀ ਤਰੀਕ। ਕੁਝ ਗੱਲਾਂ ਸਪਸ਼ਟ ਆ, ਬਹੁਤ ਸਾਰੀਆਂ ਗੱਲਾਂ ਮਹਿਕਮੇ ਵਿੱਚ ਸਪਸ਼ਟ ਆ, ਉਸ ਦਿਸ਼ਾ 'ਚ ਅੱਗੇ ਵਧਦੀਆਂ ਹੁੰਦੀਆਂ। ਪਰ ਇਹ ਨਹੀਂ ਜੇ ਤੁਸੀਂ ਲਓ ਵੀ ਇਹ ਅਧਿਕਾਰੀ ਆ, ਆਈਏਐਸ ਆ, ਇਹਦੇ ਜ਼ਿੰਮੇਵਾਰ ਸਰਕਾਰ ਆ, ਇਹਦੀ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ। ਇਹ ਸਰਕਾਰ ਦੇ ਮੂਹਰੇ ਸਾਰੇ ਬੰਦੇ ਢਾਲ ਬਣੇ ਬੈਠੇ ਆ, ਇਹ ਸਰਕਾਰ ਨੂੰ ਬਚਾ ਰਹੇ ਆ। ਇਹ ਸਰਕਾਰ ਦੀ ਸਮੁੱਚੀ ਕੈਬਨਿਟ ਆ ਜਿਹੜੀ ਅਠਾਰਾਂ ਉੱਨੀ ਬੰਦਿਆਂ ਦੀ, ਇਹ ਕੈਬਨਿਟ ਦੀ ਪਾਲਿਸੀ ਆ ਵੀ ਜਿੰਨਾ ਚਿਰ ਮਰਜ਼ੀ ਡੰਗਾ ਟਪਾਈ ਚੱਲੋ, ਦੇਣਾ ਨਹੀਂ। ਦੇਣਾ ਕਿਹਨੂੰ ਆ? ਵੱਡਿਆਂ ਨੂੰ ਆ, ਸਰਮਾਏਦਾਰਾਂ ਨੂੰ, ਕਾਰਪੋਰੇਟਾਂ ਨੂੰ ਆ। ਕਾਂਗਰਸੀ ਸੀ, ਡੇਢ ਸੌ ਸਾਲ ਪੁਰਾਣੀ ਪਾਰਟੀ ਆ, ਐਡੀ ਵੱਡੀ ਹਾਕਮ ਜਮਾਤ ਆ, ਚੁਰੰਜਾ ਸਾਲ ਕੇਂਦਰ 'ਚ ਰਾਜ ਕਰ ਲਿਆ, ਰਾਜਾਂ 'ਚ ਰਾਜ ਕਰਨ ਵਾਲੀ ਥਾਂ ਨਹੀਂ ਛੱਡੀ, ਐਡਾ ਵੱਡਾ ਆਰਗੇਨਾਈਜੇਸ਼ਨ ਦਾ ਢਾਂਚਾ। ਦੋ ਹਜ਼ਾਰ ਇੱਕੀ ਦਾ ਮਹੀਨਾ ਹੋਵੇ, ਸਾਲ ਹੋਵੇ, ਵੋਟਾਂ ਪੈਣ ਵਾਲੀਆਂ ਹੋਣ, ਚਿੱਠੀਆਂ ਦਾੜ ਦਾੜ ਵਰਦੀਆਂ ਵੀ ਸੈਂਤੀ ਤਰ੍ਹਾਂ ਦੇ ਭੱਤੇ ਬੰਦ, ਪੰਜਾਬ ਦੇ ਮੁਲਾਜ਼ਮਾਂ ਨੂੰ ਸੈਂਟਰ ਦਾ ਪੇ ਸਕੇਲ ਦੇਣਾ, ਉਹ ਕੌਣ ਦਿੰਦਾ ਸੀ? ਉਹ ਜਿਹੜੀ ਝੀਲ ਵਾਲੀ ਸੜਕ ਦੇ ਉੱਤੇ ਸਰਕਾਰ ਬੈਠੀ ਆ, ਝੀਲ ਵਾਲੀ ਸੜਕ ਉਹ ਸੜਕ ਆ ਜਿਹੜੀ ਮੁੱਖ ਮੰਤਰੀ ਦੇ ਘਰ ਤੋਂ ਲੈ ਕੇ ਝੀਲ ਤੱਕ ਆਉਂਦੀ ਆ, ਉਹ ਉਹ ਸਰਕਾਰ ਚਲਾਉਂਦੀ ਆ ਪੰਜਾਬ ਤੇ ਹਰਿਆਣੇ ਦੀ। ਉਹ ਪੱਕੀ ਸਰਕਾਰ ਆ ਇੱਥੇ। ਇੱਥੇ ਵਹਿਮ 'ਚ ਹੋਵੇ ਵੀ ਭਗਵੰਤ ਮਾਨ ਸਰਕਾਰ ਆ, ਇੱਕ ਪੱਕੀ ਸਰਕਾਰ ਬਣੀ ਬੈਠੀ ਆ, ਉਹੀ ਸਰਕਾਰ ਆ, ਉਹੀ ਨੀਤੀਆਂ ਲਾਗੂ ਹੁੰਦੀਆਂ ਇੱਥੇ। ਸਾਥੀਓ, ਜਿਹੜਾ ਇਹ ਅਧਿਆਪਕ, ਨੌਜਵਾਨ ਅਧਿਆਪਕ ਨੌ ਦਿਨਾਂ ਤੋਂ ਬੈਠੇ ਆ, ਇਹ ਬਿਲਕੁਲ ਠੀਕ ਦਿਸ਼ਾ 'ਚ ਜਾ ਰਹੇ ਆ, ਸਹੀ ਦਿਸ਼ਾ 'ਚ ਜਾ ਰਹੇ ਆ। ਰੁਜ਼ਗਾਰ ਪ੍ਰਾਪਤ ਕੀਤਾ ਡਾਂਗਾਂ ਖਾ ਕੇ, ਸੰਘਰਸ਼ ਕਰਕੇ। ਆ ਮੁੰਡਾ ਬੈਠਾ ਹਰਜਿੰਦਰ, ਇਹ ਸਾਰੀ ਟੀਮ ਬੈਠੀ ਹੈ, ਵਰਦੇ ਮੀਂਹ 'ਚ ਬੈਠੇ ਆ। ਠੀਕ ਆ, ਪੰਜਾਬ ਦੇ ਵਿੱਚ ਇੱਕ ਹੋਰ ਵਿਪਤਾ ਪਈ ਵੀ ਆ, ਬਹੁਤ ਗਰੀਬ, ਬਹੁਤ ਵੱਡੀ ਛੋਟੀ ਕਿਸਾਨੀ ਦੋ ਚਾਰ ਏਕੜ ਵਾਲੀ, ਬਹੁਤ ਵੱਡੇ ਪੱਧਰ ਤੇ ਮਜ਼ਦੂਰ। ਦਰਿਆ 'ਚ ਕੌਣ ਖੇਤੀ ਕਰੂਗਾ ਬਈ? ਦਰਿਆ ਦੇ ਵਿੱਚ ਕੌਣ ਕੌਣ ਦਰਿਆ ਦੇ ਵਿੱਚ ਖਰਬੂਜੇ ਬੀਜੂਗਾ? ਕੌਣ ਦਰਿਆ ਦੇ ਵਿੱਚ ਸਬਜ਼ੀਆਂ ਲਾਊਗਾ? ਮਾਰੀ ਤੋਂ ਮਾਰੀ ਦਾ ਬੰਦਾ, ਮਰਦਾ ਬੰਦਾ ਦਰਿਆ 'ਚ ਵੜੂਗਾ? ਕਿਹਦਾ ਦਰਿਆ 'ਚ ਰਹਿਣ ਨੂੰ ਜੀ ਕਰੂਗਾ? ਦਰਿਆ ਪੱਚੀ ਚੜ ਗਿਆ, ਤੇਈ ਚੜ ਗਿਆ, ਸਤਾਰਾਂ ਚੜ ਗਿਆ, ਅਠਾਸੀ ਚੜ ਗਿਆ। ਇਹ ਮਾਰੀ ਦੇ ਲੋਕ ਆ, ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ, ਉਹਨਾਂ ਦੀ ਸਾਰ ਭਾਈ ਲੈਣੀ ਨਹੀਂ ਸੀ ਕਿਸੇ ਨੇ। ਉੱਥੇ ਮੇਲਾ ਦੇਖਣ ਜਾਏ, ਐਮਐਲਏ ਫੋਟੋਆਂ ਖਿਚਾਇਆ ਏ, ਉਹਨਾਂ ਦੀ ਸਾਰ ਕੌਣ ਲੈ ਰਿਹਾ? ਆਮ ਪੰਜਾਬੀ ਲੈ ਰਿਹਾ, ਆਮ ਲੋਕ ਰਹਿ ਰਹੇ ਆ। ਇਹਨਾਂ ਦਾ ਵੀ ਤਜਰਬਾ ਇਹ ਹੰਢਾ ਲੈਣਗੇ ਵੀ ਤੁਸੀਂ ਭਾਈ ਧਰਨੇ ਤੇ ਬਹਿ ਗਏ, ਤੁਹਾਡੀ ਧਰਨਿਆਂ ਤੇ ਬੈਠਿਆਂ ਚੋਂ ਕਿਹੜੀ ਇੱਥੋਂ ਦੀ ਸਿਆਸੀ ਜਮਾਤ ਤੁਹਾਡੀ ਆ ਕੇ ਤੁਹਾਨੂੰ ਹਾਦਾ ਨਾਰਾ ਮਾਰ ਗਈ? ਕਿਹੜੀ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਤੁਹਾਡੇ ਨਾਲ ਆ ਕੇ ਬਹਿ ਗਈ? ਤੁਹਾਡੇ ਨਾਲ ਕੌਣ ਆਈਆਂ? ਤੁਹਾਡੀਆਂ ਅਧਿਆਪਕ ਜਥੇਬੰਦੀਆਂ, ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ। ਤੁਸੀਂ ਜ਼ਿਲ੍ਹਿਆਂ 'ਚ ਵੀ ਧਰਨੇ ਦਿੱਤੇ ਹੋਣਗੇ, ਹੋਰ ਵੀ ਸੈਂਕੜੇ ਧਰਨੇ ਦਿੱਤੇ ਹੋਣਗੇ। ਧਰਨੇ ਦੇਣ ਦਾ ਤਾਂ ਪੰਜਾਬ 'ਚ ਫਿਰ ਧਰਨੇ ਦਿੱਤੇ ਬਿਨਾਂ ਤਾਂ ਕੁਝ ਮਿਲਦਾ ਹੀ ਨਹੀਂ, ਧਰਨੇ ਦਿੱਤੇ ਬਿਨਾਂ ਤਾਂ ਕੁਝ ਪ੍ਰਾਪਤ ਹੁੰਦਾ ਹੀ ਨਹੀਂ। ਇਸ ਕਰਕੇ ਜੇ ਇੱਥੇ ਬੈਠੇ ਆ, ਇੱਥੇ ਬੈਠ ਕੇ ਆਪਦੀਆਂ ਗੱਲਾਂ ਦੇ ਵਿੱਚ ਜਦੋਂ ਆਪਦੇ ਤੁਸੀਂ ਮੰਗ ਕਰਦੇ ਆ ਵੀ ਸਾਨੂੰ ਛੇਵੇਂ ਤਨਖਾਹ ਕਮਿਸ਼ਨ ਦੇ ਵਿੱਚ ਫਿੱਟ ਕੀਤਾ ਜਾਵੇ, ਜਿਹੜੀ ਇਹ ਸਾਂਝ ਆ, ਜਿਹੜੀ ਇਹ ਜਥੇਬੰਦਕ ਸਾਂਝ ਦੀ ਮਜ਼ਬੂਤੀ ਵਾਸਤੇ ਜਿਹੜੇ ਤੁਸੀਂ ਪਿੰਡਾਂ 'ਚ ਬੈਠੇ ਆ, ਜਿੱਥੇ ਤੁਸੀਂ ਪੜ੍ਹਾਉਂਦੇ ਆ, ਤੁਹਾਡੇ ਵਿੱਚ ਮੰਡ ਏਰੀਏ 'ਚੋਂ, ਬੇਟ ਏਰੀਏ 'ਚੋਂ, ਦਰਿਆਈ ਏਰੀਏ 'ਚੋਂ ਵੀ ਅਧਿਆਪਕ ਹੋਣਗੇ, ਉੱਥੇ ਇੱਕ ਸਾਂਝ ਨਾਲ ਬਣਾਓ ਲੋਕਾਂ ਦੇ। ਉਹ ਲੋਕ ਉਹ ਜਿਹੜੀ ਲੋਕਾਂ ਨਾਲ ਉਹ ਪਕੇਰੀ ਸਾਂਝ ਆ ਤੁਹਾਡੀ, ਛੋਟੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਉਹ ਸਾਂਝ ਨੇ ਖੜਨਾ। ਤੁਹਾਡੇ ਜਦੋਂ ਸਕੂਲਾਂ ਨੂੰ ਪੈਣਾ, ਸਕੂਲ ਬੰਦ ਕਰਨ ਨੂੰ ਚੜ੍ਹਨਾ ਇਹਨਾਂ ਨੇ, ਉਦੋਂ ਫਿਰ ਤੁਹਾਨੂੰ ਉਹਨਾਂ ਦੀ ਲੋੜ ਪੈਣੀ ਆ। ਇਸ ਕਰਕੇ ਅਸੀਂ ਤਾਂ ਡੀਟੀਐਫ ਵੱਲੋਂ ਤੁਹਾਡੀ ਇੱਥੇ ਡਟਵੀਂ ਜਦੋਂ ਹਮਾਇਤ ਕਰਦੇ ਆ, ਹਮਾਇਤ ਦੇ ਨਾਲ ਨਾਲ ਤੁਹਾਨੂੰ ਅਸੀਂ ਕਹਿੰਦੇ ਆ ਵੀ ਇਹ ਜਿਹੜਾ ਇਹ ਤੁਸੀਂ ਇੱਥੇ ਬਹਿ ਗਏ, ਇਹਨੂੰ ਲੜਾਈ ਨੂੰ ਇੱਥੇ ਬੈਠੇ ਬੈਠੇ ਥੱਲੇ ਵੀ ਲੜਨਾ ਪਊਗਾ। ਇੱਥੇ ਬੈਠ ਕੇ ਕੱਲਾ ਕੋਈ ਸਿੰਬੋਲਿਕਲੀ ਵੇਟ ਕਰ ਗੇਟ ਬੰਦ ਕਰਕੇ ਮਸਲਾ ਹੱਲ ਨਹੀਂ ਹੋਣਾ। ਇਸ ਲੜਾਈ ਨੂੰ ਜ਼ਿਲ੍ਹਾ ਪੱਧਰ ਤੇ ਮੰਗਾਓ, ਜ਼ਿਲ੍ਹਾ ਪੱਧਰ ਤੇ ਥੱਲੇ ਇਹਨਾਂ ਦੇ ਐਮਐਲਏ ਮੂਹਰੇ ਜ਼ਿਲ੍ਹਿਆਂ ਦੇ ਵਿੱਚ ਧਰਨੇ ਮਾਰੋ, ਜਿਹੜਾ ਭਰਾਤਰੀ ਜਥੇਬੰਦੀਆਂ ਦੀ ਹਮਾਇਤ ਲਓ। ਇਹ ਬਹੁਤ ਡਿਸਾਈਸਿਵ ਪਲ ਆ। ਇਹ ਸਪਸ਼ਟ ਆ ਵੀ ਜੇ ਤੁਹਾਨੂੰ ਧੱਕੇ ਨਾਲ ਇਹ ਘੱਟ ਤਨਖਾਹ ਸਕੇਲ ਦੇ ਵਿੱਚ ਫਿੱਟ ਕਰਦੇ ਆ ਤਾਂ ਰਾਹ ਖੁੱਲ ਜੂ ਤੁਹਾਡੇ ਮਗਰ ਵੀਹ ਹਜ਼ਾਰ ਬੰਦੇ ਵਾਸਤੇ ਰਾਹ ਖੋਲ ਦੇਣਗੇ ਇਹ ਵੀ ਕੁੱਟ ਕੇ ਤਨਖਾਹ ਤੇ ਫਿਕਸ ਕਰ ਲੇ।
ਉਹਨੂੰ ਭੇਜਣਾ ਕੈਪਸੂਲ ਹਾਂ ਹਾਂ, ਜਾਊ, ਇੱਧਰ ਨੂੰ ਜਾਊ।
ਤੁਸੀਂ ਉਹ ਹਰਾਵਲ ਦਸਤਾ ਜਿਹੜਾ ਤੁਹਾਡੇ ਮਗਰ ਆਉਣ ਵਾਲੀ ਸਾਰੀ ਭਰਤੀ, ਜੇ ਤੁਸੀਂ ਇਸ ਲੜਾਈ ਨੂੰ ਜਿੱਤਦੇ ਆ, ਸਤਾਰਾਂ ਸੱਤ ਵੀਹ ਦੋ ਹਜ਼ਾਰ ਵੀਹ ਦਾ ਨੋਟੀਫਿਕੇਸ਼ਨ ਰੱਦ ਕਰਾ ਲੈਂਦੇ ਆ, ਤਾਂ ਤੁਸੀਂ ਆਪਦੇ ਵਾਸਤੇ ਨਹੀਂ, ਗਾਂਹ ਵਾਲੀਆਂ ਭਰਤੀਆਂ ਵਾਸਤੇ ਵੀ ਰਾਹ ਖੋਲ੍ਹਦੇ ਆ। ਇਹ ਸਪਸ਼ਟ ਆ ਵੀ ਪੰਜਾਬ ਦੇ ਮੁਲਾਜ਼ਮਾਂ ਦਾ ਹਮੇਸ਼ਾ ਹੀ ਜਿਹੜਾ ਪੇ ਸਕੇਲ ਅੱਡ ਰਿਹਾ। ਸੈਂਟਰ ਦਾ ਤਨਖਾਹ ਕਮਿਸ਼ਨ ਪਹਿਲਾਂ ਛਪੰਜਾ 'ਚ ਬਹਿ ਗਿਆ, ਪਰ ਪੰਜਾਬੀ ਸੂਬਾ ਛਿਆਹਠ 'ਚ ਬਣਿਆ। ਇਹ ਗੱਲ ਦਾ ਵੀ ਲੋਕ ਸਵਾਲ ਪੁੱਛਦੇ ਆ ਵੀ ਪੰਜਾਬ ਦਾ ਇੱਕ ਤਨਖਾਹ ਕਮਿਸ਼ਨ ਕਿਉਂ ਪਿੱਛੇ ਆ? ਭਾਈ ਪੰਜਾਬ ਪੰਜਾਬੀ ਸੂਬਾ ਛਿਆਹਠ 'ਚ ਬਣਿਆ, ਪੰਜਾਬ ਦਾ ਪਹਿਲਾ ਪੇ ਕਮਿਸ਼ਨ ਉਣਹੱਤਰ 'ਚ ਆਇਆ, ਸੈਂਟਰ ਦਾ ਦੂਜਾ ਆ ਗਿਆ ਸੀਗਾ ਇੱਕ ਛਿਆਹਠ ਨੂੰ। ਉਵੇਂ ਛਿਹੱਤਰ, ਛਿਆਸੀ, ਛਿਆਨਵੇਂ, ਛੇ, ਸੋਲਾਂ, ਉਹ ਸੱਤਵਾਂ, ਪੰਜਾਬ ਦਾ ਛੇਵਾਂ। ਇਸ ਕਾ ਹੋਰ ਨਹੀਂ ਗੱਲ ਕੋਈ ਵੀ ਇੱਕ ਸਕੇਲ ਪਿੱਛੇ ਨਹੀਂ। ਪੰਜਾਬ ਦਾ ਪੇ ਸਕੇਲ ਅੱਡ ਕਿਉਂ ਆ? ਕਿਉਂਕਿ ਬਾਕੀ ਭਾਰਤ ਨਾਲੋਂ ਪੰਜਾਬ ਦੇ ਵਿੱਚ ਜਿਹੜਾ ਮਹਿੰਗਾਈ ਜ਼ਿਆਦੇ ਆ, ਲਿਵਿੰਗ ਆਫ ਸਟੈਂਡਰਡ ਉੱਚਾ, ਇੱਥੇ ਲੋਕਾਂ ਦੇ ਖਰਚੇ ਬਹੁਤ ਜ਼ਿਆਦੇ ਆ। ਇਹਨਾਂ ਸਾਰੀਆਂ ਗੱਲਾਂ ਨੂੰ ਮਿੱਥ ਕੇ ਹੀ ਪੰਜਾਬ ਦੇ ਮੁਲਾਜ਼ਮਾਂ ਨੂੰ ਵੱਧ ਤਨਖਾਹ, ਥੋੜ੍ਹੀ ਜਿਹੀ ਵੱਧ ਤਨਖਾਹ ਫਿਕਸ ਕਰਨ ਦੀ ਗੱਲ ਕੀਤੀ ਸੀ। ਪੰਜਾਬ ਦੇ ਮੁਲਾਜ਼ਮ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਹ ਹਾਈਲੀ ਪੇਡ ਰਹੇ ਆ ਉਹ, ਕਿਉਂਕਿ ਇੱਥੋਂ ਦੀਆਂ ਜੀ ਤੁਸੀਂ ਦੇਖ ਲਿਓ ਜਾ ਕੇ ਮੁਕਾਬਲਾ ਤਾਂ ਰਾਜਸਥਾਨ 'ਚ ਜਾ ਵੜਿਓ, ਉੱਤਰ ਪ੍ਰਦੇਸ਼ 'ਚ ਜਾ ਵੜਿਓ, ਹਰਿਆਣੇ 'ਚ ਜਾ ਵੜਿਓ, ਪੰਜਾਬ 'ਚ ਉਦੋਂ ਕਿਤੇ ਵੱਧ ਮਹਿੰਗਾਈ ਹੈ। ਤੇਲ ਮਹਿੰਗਾ ਹੋਊਗਾ ਪੰਜਾਬ 'ਚ, ਖਾਣ ਵਾਲੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ। ਹੋਰ ਐ ਨਹੀਂ ਕੋਈ ਇਹ ਕਿਸੇ ਸਕੇਲ ਦੇ ਵਿੱਚ ਹੀ ਇਹ ਥੋੜੇ ਸਕੇਲ ਮਿਲੇ ਆ। ਜਿਹੜੀ ਇੰਨੀਆਂ ਲੜਾਈਆਂ ਲੜ ਕੇ ਛਿਆਹਠ ਤੋਂ ਲੈ ਕੇ ਅੱਸੀ ਤੱਕ ਜਿਹੜੀਆਂ ਚੌਦਾਂ ਪੰਦਰਾਂ ਸਾਲ ਇੰਨੀਆਂ ਲੜਾਈਆਂ ਲੜ ਕੇ ਇਹ ਇਹ ਪੇ ਸਕੇਲ ਇਹ ਭੱਤੇ ਲਏ ਆ, ਉਹਨੂੰ ਬਚਾਉਣ ਲਈ ਜਿਹੜੀ ਤੁਸੀਂ ਲੜਾਈ ਲੜ ਰਹੇ ਆ, ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦੀ ਲੜਾਈ ਲੜ ਰਹੇ ਆ। ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਤੁਹਾਡੀ ਡਟਵੀਂ ਹਮਾਇਤ ਕਰਦੇ ਹਾਂ। ਜੋ ਵੀ ਤੁਸੀਂ ਕਹੋਗੇ ਤੁਹਾਡੇ ਨਾਲ ਖੜਾਂਗੇ। ਕੱਡ ਵੱਡਾ ਇਕੱਠ ਰੱਖੋਗੇ ਉਦੋਂ ਵੀ ਆਉਂਗੇ। ਜੇ ਤੁਹਾਨੂੰ ਕਿਸੇ ਫੰਡ ਵਗੈਰਾ ਦੀ ਲੋੜ ਆ, ਉਹ ਵੀ ਦੇਵਾਂਗੇ। ਜੇ ਕੋਈ ਲੋੜੀਂਦੀ ਰਾਏ ਸਲਾਹ ਦੀ ਲੋੜ ਆ, ਉਹ ਵੀ ਤੁਹਾਡੇ ਨਾਲ ਲਵਾਂਗੇ। ਡੀਟੀਐਫ ਪੰਜਾਬ ਤੁਹਾਡੇ ਹਰ ਸੰਘਰਸ਼ ਦੇ ਵਿੱਚ ਹਰ ਸਮੇਂ ਹਾਜ਼ਰ ਆ। ਬਹੁਤ ਬਹੁਤ ਧੰਨਵਾਦ।